ਆਹ ਘੋੜੀ ਤਾਂ ਘੋੜੇ ਦਾ ਭੁਲੇਖਾ ਪਾਉਂਦੀ ਆ, ਤੇ ਭੁਲੇਖਾ ਪਾਵੇ ਵੀ ਕਿਉਂ ਨਾ, ਕਿਸੇ ਗੱਲੋਂ ਘੱਟ ਨਹੀਂ ਹੈਗੀ ਘੋੜੇ ਨਾਲੋਂ ਇਹ। ਹਾਈਟ ਵੀ ਵੱਡੀ ਆ, ਕੁਆਲਿਟੀ ਵੀ ਹੈ, ਬਾਡੀ ਸਟਰਕਚਰ ਵੀ ਹੈ ਤੇ ਸੁਹੱਪਪਣਾ ਵੀ ਹੈ। ਕੁਆਲਿਟੀ ਤਾਂ ਬਹੁਤ ਜ਼ਿਆਦਾ ਚੰਗੀ ਹੈ ਯਾਰ। ਘੋੜੀ ਧੌਣ ਤਾਂ ਐ ਰੱਖਦੀ ਹੈ ਜਿਵੇਂ ਸੱਪ ਨੇ ਫਣ ਚੱਕਿਆ ਹੁੰਦਾ ਉਵੇਂ। ਆਹ ਦੇਖੋ ਤੁਸੀਂ ਵੀਡੀਓ 'ਚ ਤੁਰੀ ਜਾਂਦੀ ਵੀ ਚੈੱਕ ਕਰੋ ਵੀ ਯਾਰ ਕਿੰਨਾ ਜ਼ਿਆਦਾ ਸ਼ੋਅ ਕਰਦੀ ਆ ਆਪਦੇ ਆਪ ਨੂੰ। ਤੁਸੀਂ ਅੰਦਾਜ਼ਾ ਤਾਂ ਲਾ ਹੀ ਲਿਆ ਹੋਣਾ ਵੀ ਘੋੜੀ ਦੀ ਹਾਈਟ ਹੈ ਜਿਹੜੀ ਉਹ ਬਹੁਤ ਵੱਡੀ ਆ। ਪਰਲੇ ਪਾਸੇ ਬੰਦਾ ਤੁਰਿਆ ਜਾਂਦਾ ਜਿਹੜਾ, ਉਹਦਾ ਕੱਦ ਵੀ ਚੰਗਾ, ਮਸਾਂ ਹੀ ਦੀਂਦਾ ਉਹ ਵੀ। ਘੋੜੀ ਇਹ ਆਪ ਬੈਲਾਰੂਸ ਘੋੜੇ ਦੀ ਬੱਚੀ ਆ, ਬਾਲ ਭੌਰੀਆਂ ਦੀ ਸਾਫ਼ ਆ ਬਾਈ, ਠੀਕ ਹੈ ਜੀ। ਬੈਲਾਰੂਸ ਘੋੜੇ ਦੀ ਕਨਫਰਮ ਆ ਤੇ ਚੌਂਹਠ ਇੰਚ ਦੀ ਪ੍ਰੋਪਰ ਹੈ ਜਿਹੜੀ ਉਹ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਹੈ। ਤੇ ਬਾਈ ਜਿਹੜਾ ਤਾਰੀ ਸ਼ਰਮਾ ਦੇ ਕੋਲੇ ਪਠਾਨ ਘੋੜਾ, ਉਹ ਤੋਂ ਮੇਟ ਕਰਵਾਈ ਹੋਈ ਹੈ ਕੁਝ ਕੁ ਦਿਨਾਂ ਦੀ। ਮੌੜ ਏਰੀਆ ਹੈ, ਰਾਮਨਗਰ ਬਾਈ ਦਾ ਪਿੰਡ ਹੈ, ਉੱਥੇ ਇਹ ਘੋੜੀ ਖੜੀ ਆ। ਸੋ ਜੇ ਕੋਈ ਸੱਜਣ ਮਿੱਤਰ ਚਾਹੁੰਦਾ ਵੀ ਆਹ ਘੋੜੀ ਉਹਦੇ ਕਿੱਲੇ ਦਾ ਸ਼ਿੰਗਾਰ ਬਣੇ ਤਾਂ ਬਾਈ ਕੁਲਦੀਪ ਦਾ ਨੰਬਰ ਦਿੱਤਾ ਹੈ, ਗੱਲਬਾਤ ਕਰ ਲਿਓ। ਬਾਕੀ ਪੇਜ ਫੋਲੋ ਕਰ ਦਿਓ, ਵੀਡੀਓ ਆਪਣੀ ਸ਼ੇਅਰ ਕਰ ਦਿਓ ਜੀ। ਧੰਨਵਾਦ।